ਸੜਕ ਦੇ ਕਿਨਾਰੇ ਖੂਨ ਨਾਲ ਲਿਬੜੀ ਹੋਈ ਇੱਕ ਬੱਚੀ ਉੱਚੀ ਉੱਚੀ ਰੋ ਰਹੀ ਹੁੰਦੀ ਆ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਐਕਸੀਡੈਂਟ ਹੋਇਆ ਹੁੰਦਾ। ਉਸ ਬੱਚੀ ਨੂੰ ਇੱਕ ਪਰਿਵਾਰ ਚੁੱਕ ਕੇ ਲੈ ਜਾਂਦਾ ਤੇ ਉਹਨੂੰ ਆਪਣੇ ਨਾਲ ਹੀ ਰੱਖ ਲੈਂਦਾ। ਉਹ ਆਪਣੀ ਧੀ ਬਣਾ ਕੇ ਉਹਨੂੰ ਪਾਲਦੇ ਆ ਤੇ ਫਿਰ ਵੱਡੀ ਹੋ ਕੇ ਉਹ ਕੁੜੀ ਕਿਵੇਂ ਆਪਣੇ ਮਾਂ-ਪਿਓ ਦਾ ਟਿਕਾਣਾ ਲੱਭਦੀ ਆ ਤੇ ਜਦੋਂ ਉਹਨੂੰ ਪਤਾ ਲੱਗਦੀ ਆ ਆਪਣੇ ਮਾਂ-ਬਾਪ ਦੀ ਸੱਚਾਈ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਦਿੱਲੀ ਦਾ ਇੱਕ ਪੰਜਾਬੀ ਪਰਿਵਾਰ ਜਿਹੜਾ ਕਿ ਹਰਿਆਣੇ ਕਿਸੇ ਵਿਆਹ ਸਮਾਗਮ ਦੇ ਵਿੱਚ ਜਾ ਰਿਹਾ ਹੁੰਦਾ। ਹਰਿਆਣੇ ਦੇ ਵਿੱਚ ਉਹਨਾਂ ਦੀ ਕੋਈ ਰਿਸ਼ਤੇਦਾਰੀ ਹੁੰਦੀ ਆ। ਵਿਆਹ ਸਮਾਗਮ ਤੋਂ ਵਾਪਸ ਜਾਂਦਿਆਂ ਉਹਨਾਂ ਦੀ ਕਾਰ ਦਾ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦਾ ਬੇਟਾ ਮਾਰੇ ਜਾਂਦੇ ਆ ਤੇ ਇੱਕ ਬੇਟੀ ਜਿਹਦਾ ਨਾਮ ਪ੍ਰੀਤੀ ਹੁੰਦਾ, ਉਹ ਬਚ ਜਾਂਦੀ ਆ। ਪ੍ਰੀਤੀ ਦੀ ਉਮਰ 4 ਕੁ ਸਾਲ ਦੀ ਹੁੰਦੀ ਆ। ਪ੍ਰੀਤੀ ਦੇ ਮਾਂ-ਬਾਪ ਮੌਕੇ 'ਤੇ ਹੀ ਮਾਰੇ ਗਏ। ਪ੍ਰੀਤੀ ਰੋ ਰਹੀ ਹੁੰਦੀ ਆ। ਸ਼ਾਮ ਦਾ ਸਮਾਂ ਹੁੰਦਾ, ਠੰਡ ਦਾ ਮੌਸਮ ਹੁੰਦਾ ਤੇ ਠੰਡ ਕਰਕੇ ਲੋਕ ਟਾਈਮ ਨਾਲ ਹੀ ਆਪਣੇ ਘਰਾਂ ਦੇ ਵਿੱਚ ਵੜ ਜਾਂਦੇ ਆ। ਪਰ ਇੱਕ ਕਿਸਾਨ ਜਿਹੜਾ ਕਿ ਆਪਣੇ ਖੇਤੋਂ ਆ ਰਿਹਾ ਹੁੰਦਾ, ਉਹਨੂੰ ਪ੍ਰੀਤੀ ਦੇ ਰੋਣ ਦੀ ਆਵਾਜ਼ ਸੁਣਦੀ ਆ। ਉਹ ਭੱਜ ਕੇ ਜਾ ਕੇ ਵੇਖਦਾ ਵੀ ਇੱਕ ਬਹੁਤ ਵੱਡਾ ਐਕਸੀਡੈਂਟ ਹੋਇਆ। ਉਹ ਆਪਣੇ ਪਿੰਡ ਦੇ ਗੁਰੂ ਘਰ ਦੇ ਵਿੱਚ ਜਾ ਕੇ ਸਪੀਕਰ ਤੇ ਅਨਾਉਂਸਮੈਂਟ ਕਰਾਉਂਦਾ ਵੀ ਭਾਈ ਇੱਕ ਕਾਰ ਦਾ ਐਕਸੀਡੈਂਟ ਹੋਇਆ, ਸਾਰੇ ਪਹੁੰਚੋ, ਆਪਾਂ ਮਦਦ ਕਰੀਏ। ਲੋਕ ਇਕੱਠੇ ਹੋ ਜਾਂਦੇ ਆ ਤੇ ਰੋਂਦੀ ਹੋਈ ਪ੍ਰੀਤੀ ਨੂੰ ਉਹੀ ਕਿਸਾਨ ਚੁੱਕ ਕੇ ਆਪਣੇ ਘਰ ਲਿਆਉਂਦਾ, ਉਹਨੂੰ ਆਪਣੇ ਘਰ ਛੱਡ ਜਾਂਦਾ ਤੇ ਫਿਰ ਉਸ ਤੋਂ ਬਾਅਦ ਉੱਥੇ ਪੁਲਿਸ ਬੁਲਾਈ ਜਾਂਦੀ ਆ। ਪੁਲਿਸ ਵਾਲਿਆਂ ਨੂੰ ਦੱਸਿਆ ਜਾਂਦਾ, ਭਾਈ ਇਹਨਾਂ ਦੀ ਇੱਕ ਕੁੜੀ ਉਹ ਬਚ ਗਈ, ਉਹ ਸਾਡੇ ਘਰ ਆ ਤੇ ਆਹ ਪਰਿਵਾਰਕ ਮੈਂਬਰ ਆ। ਪੁਲਿਸ ਆ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਆ। ਅਗਲੇ ਦਿਨ ਅਗਲੀ ਕਾਰਵਾਈ ਆ ਜਿਹੜੀ ਉਹ ਹੁੰਦੀ ਆ ਵੀ ਉਸ ਪਰਿਵਾਰ ਦਾ ਪਤਾ ਕੀਤਾ ਜਾਂਦਾ। ਅਖਬਾਰਾਂ ਦੇ ਵਿੱਚ ਖਬਰ ਆ ਜਾਂਦੀ ਆ ਤੇ ਜਿਹੜਾ ਉਹ ਕਿਸਾਨ, ਉਹਦਾ ਨਾਮ ਸੁਦਾਗਰ ਸਿੰਘ ਹੁੰਦਾ। ਸੁਦਾਗਰ ਸਿੰਘ ਉਸ ਬੱਚੀ ਨੂੰ ਆਪਣੇ ਘਰ ਲਿਆਇਆ ਹੁੰਦਾ ਤੇ ਆਪਦੇ ਉਹਦੇ ਕੋਈ ਔਲਾਦ ਨਹੀਂ ਹੁੰਦੀ। ਜਦੋਂ ਹੁਣ ਇਹ ਗੱਲ ਪੂਰੀ ਤਰ੍ਹਾਂ ਸਾਰੇ ਕਿਤੇ ਫੈਲ ਜਾਂਦੀ ਆ ਵੀ ਮਾਂ ਪਿਓ ਮਾਰੇ ਗਏ ਤੇ ਉਹਨਾਂ ਦਾ ਕੋਈ ਵੀ ਰਿਸ਼ਤੇਦਾਰ ਆ ਜਿਹੜਾ ਉਹ ਸਾਹਮਣੇ ਨਹੀਂ ਆਉਂਦਾ। ਪਰ ਜਿੱਥੇ ਉਹ ਵਿਆਹ ਆਏ ਸੀ ਹਰਿਆਣੇ ਦੇ ਵਿੱਚ, ਉਹ ਪਰਿਵਾਰ ਆ ਕੇ ਪੁਲਿਸ ਨੂੰ ਮਿਲਦਾ ਤੇ ਪੁਲਿਸ ਵਾਲੇ ਦੱਸਦੇ ਆ ਵੀ ਭਾਈ ਉਹਨਾਂ ਦੀ ਬੱਚੀ ਆ ਜਿਹੜੀ ਉਹ ਬਚ ਗਈ ਤੇ ਉਹ ਪਰਿਵਾਰ ਆ ਜਿਹੜਾ ਉਹ ਬੱਚੀ ਨੂੰ ਓਟਣ ਦਾ ਕੋਈ ਫੈਸਲਾ ਨਹੀਂ ਲੈਂਦਾ। ਤੇ ਜਿਹੜਾ ਸੁਦਾਗਰ ਸਿੰਘ ਬੱਚੀ ਨੂੰ ਲੈ ਕੇ ਆਇਆ ਸੀ, ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਮੇਰੇ ਘਰ ਔਲਾਦ ਨਹੀਂ, ਮੈਨੂੰ ਇਹ ਲੱਗਦਾ ਵੀ ਸ਼ਾਇਦ ਇਹ ਧੀ ਮੇਰੇ ਘਰੇ ਹੀ ਪੈਦਾ ਹੋਈ ਆ, ਮੇਰੇ ਵਾਸਤੇ ਹੀ ਪੈਦਾ ਹੋਈ ਆ।
ਮੇਰੀ ਇਹ ਤੇ ਨਿਗਾਹ ਪਈ, ਮੈਂ ਇਹਨੂੰ ਲਿਆਇਆ ਤੇ ਇਹਦੇ ਦੇਖ ਮਾਂ ਪਿਓ ਮਾਰੇ ਗਏ ਤੇ ਇਹਦਾ ਕੋਈ ਨਹੀਂ, ਮੈਂ ਚਾਹੁੰਨਾ ਵੀ ਮੈਂ ਇਹਨੂੰ ਆਪਦੀ ਧੀ ਬਣਾ ਕੇ ਪਾਲਾਂ। ਪੁਲਿਸ ਵਾਲੇ ਕਹਿੰਦੇ ਵੀ ਦੇਖੋ, ਬੱਚੀ ਤੁਸੀਂ ਗੋਦ ਲੈ ਸਕਦੇ ਹੋ, ਕੋਈ ਇਤਰਾਜ਼ ਨਹੀਂ, ਪਰ ਉਹਦੇ ਲਈ ਜਿੰਨੀ ਕੁ ਕਾਨੂੰਨੀ ਕਾਰਵਾਈ ਦੀ ਲੋੜ ਆ ਉਹ ਤੁਹਾਨੂੰ ਕਰਨੀ ਪਊਗੀ। ਸੁਦਾਗਰ ਸਿੰਘ ਇੱਕ ਵਕੀਲ ਨਾਲ ਗੱਲ ਕਰਕੇ ਜਿਹੜੀ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਕਰਦਾ ਤੇ ਪ੍ਰੀਤੀ ਨੂੰ ਗੋਦ ਲੈ ਲੈਂਦਾ, ਗੋਦਨਾਮਾ ਲਿਖਾ ਲੈਂਦਾ ਉਹਦਾ। ਪ੍ਰੀਤੀ ਨੂੰ ਉਹ ਬੜੇ ਚਾਵਾਂ ਲਾਡਾਂ ਨਾਲ ਪਾਲਦੇ ਆ, ਦੋਨੇ ਜੀ ਬੜੇ ਖੁਸ਼ ਹੁੰਦੇ ਆ। ਜਿੱਥੇ ਉਹਨਾਂ ਨੂੰ ਪ੍ਰੀਤੀ ਦੇ ਮਾਂ-ਬਾਪ ਦੀ ਮੌਤ ਦਾ ਦੁੱਖ ਹੁੰਦਾ, ਉੱਥੇ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਆ ਵੀ ਚਲੋ ਸਾਡੇ ਔਲਾਦ ਨਹੀਂ ਸੀਗੀ, ਵੀ ਇਸ ਹਨਾ ਅਨਾਥ ਬੱਚੀ ਨੂੰ ਅਸੀਂ ਮਾਂ-ਪਿਓ ਮਿਲ ਗਏ ਤੇ ਸਾਨੂੰ ਔਲਾਦ ਮਿਲ ਗਈ। ਉਹ ਪ੍ਰੀਤੀ ਦੇ ਵਿੱਚ ਆਪਣਾ ਸਾਰਾ ਕੁਝ ਵੇਖਦੇ ਆ। ਪ੍ਰੀਤੀ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਨ ਲਾ ਦਿੰਦੇ ਆ। ਪ੍ਰੀਤੀ ਇੰਨੀ ਕੁ ਛੋਟੀ ਹੁੰਦੀ ਆ ਵੀ ਉਹਨੂੰ ਆਪਣੇ ਮਾਂ-ਬਾਪ ਦਾ ਕੋਈ ਬਹੁਤੀ ਯਾਦ ਨਹੀਂ ਆਉਂਦੀ, ਕਿਉਂਕਿ ਸੁਦਾਗਰ ਸਿੰਘ ਤੇ ਉਹਦੀ ਪਤਨੀ ਉਹਨੂੰ ਬੜਾ ਹੀ ਪਿਆਰ ਕਰਦੇ ਆ। ਸ਼ਾਇਦ ਉਹਦੇ ਅਸਲੀ ਮਾਂ-ਬਾਪ ਉਹਨੂੰ ਇੰਨੀਆਂ ਚੀਜ਼ਾਂ ਨਹੀਂ ਲਿਆ ਕੇ ਦਿੰਦੇ ਹੋਣੇ ਜਿੰਨੀਆਂ ਸੁਦਾਗਰ ਸਿੰਘ ਤੇ ਉਹਦੀ ਪਤਨੀ ਲਿਆ ਕੇ ਦਿੰਦੇ ਆ। ਸਕੂਲ ਲਾਇਆ ਜਾਂਦਾ, ਸਕੂਲ ਦੇ ਵਿੱਚ ਨਵੇਂ ਦੋਸਤ ਮਿਲਦੇ ਆ ਤੇ ਪ੍ਰੀਤੀ ਆਪਣੀ ਨਵੀਂ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਜਾਂਦੀ ਆ। ਹੌਲੀ-ਹੌਲੀ ਸਮਾਂ ਗੁਜ਼ਰਦਾ, ਪ੍ਰੀਤੀ ਵੱਡੀ ਹੁੰਦੀ ਆ। ਪਰ ਪ੍ਰੀਤੀ ਨੂੰ ਕਦੇ-ਕਦੇ ਇਹ ਲੱਗਦਾ ਰਹਿੰਦਾ ਵੀ ਉਹਦੇ ਨਾਲ ਉਹ ਹਾਦਸਾ ਜਿਹੜਾ ਉਹ ਸੁਪਨੇ ਦੇ ਵਿੱਚ ਯਾਦ ਆਉਂਦਾ। ਕਈ ਵਾਰੀ ਛੋਟੇ ਹੁੰਦਿਆਂ ਦੇ ਕੋਈ ਹਾਦਸੇ ਕਿਸੇ ਵੀ ਇਨਸਾਨ ਦੇ ਇਸ ਤਰੀਕੇ ਨਾਲ ਦਿਮਾਗ ਦੇ ਵਿੱਚ ਘਰ ਕਰ ਜਾਂਦੇ ਆ ਵੀ ਉਹਨੂੰ ਵਾਰ-ਵਾਰ ਉਹ ਹਾਦਸੇ ਦੀ ਯਾਦ ਆਉਂਦੀ ਆ, ਕਦੇ ਕਿਸੇ ਸੁਪਨੇ ਰਾਹੀਂ, ਕਦੇ ਵੈਸੇ ਹੀ ਕੋਈ ਇਹੋ ਜਿਹੀ ਗੱਲ ਹੋਈ, ਉਹਨੂੰ ਇਹ ਲੱਗਦਾ ਹੁੰਦਾ ਵੀ ਇਸ ਤਰ੍ਹਾਂ ਦੀ ਗੱਲ ਵਾਪਰੀ ਆ। ਪ੍ਰੀਤੀ ਕੋਈ ਬਹੁਤੀ ਛੋਟੀ ਵੀ ਨਹੀਂ ਸੀ, ਇਸ ਲਈ ਉਹ ਹਾਦਸਾ ਉਹਨੂੰ ਕਿਤੇ ਨਾ ਕਿਤੇ ਟਿਕਣ ਨਹੀਂ ਦਿੰਦਾ। ਉਹ ਆਪਣੇ ਦਿਮਾਗ ਦੇ ਵਿੱਚ ਉਹਨੂੰ ਯਾਦ ਕਰਨ ਦੀ ਵੀ ਕੋਸ਼ਿਸ਼ ਕਰਦੀ ਆ ਤੇ ਉਹ ਆਪਣੇ ਮਾਂ-ਪਿਓ ਨੂੰ ਪੁੱਛਦੀ ਰਹਿੰਦੀ ਆ ਵੀ ਜਦੋਂ ਵੀ ਮੈਂ ਸੌਂਦੀ ਆ, ਕਈ ਵਾਰ ਮੈਨੂੰ ਸੁਪਨੇ ਦੇ ਵਿੱਚ ਐਂ ਲੱਗਦਾ ਵੀ ਬਹੁਤ ਤੇਜ਼ ਗੱਡੀ ਆਈ ਤੇ ਕਾਸੇ ਦੇ ਵਿੱਚ ਵੱਜੀ। ਤਾਂ ਉਹਦੇ ਮਾਂ-ਪਿਓ ਉਹਨੂੰ ਕੁਛ ਨਹੀਂ ਦੱਸਦੇ, ਉਹਨੂੰ ਕਹਿ ਦਿੰਦੇ ਆ ਵੀ ਤੂੰ ਇਸ ਗੱਲ ਨੂੰ ਭੁੱਲਣ ਦੀ ਕੋਸ਼ਿਸ਼ ਕਰ। ਹੋਰ ਸਮਾਂ ਗੁਜ਼ਰਿਆ, ਪ੍ਰੀਤੀ ਹੋਰ ਵੱਡੀ ਹੋਈ ਤੇ ਪ੍ਰੀਤੀ ਨੂੰ ਉਹਦੇ ਨਾਲ ਦੀਆਂ ਜਿਹੜੀਆਂ ਉਹਦੀਆਂ ਸਹੇਲੀਆਂ ਹੁੰਦੀਆਂ ਹਨਾ, ਉਹ ਕਹਿ ਦਿੰਦੀਆਂ ਹੁੰਦੀਆਂ ਵੀ ਤੈਨੂੰ ਤੇਰੇ ਮਾਂ-ਪਿਓ ਦੀ ਯਾਦ ਨਹੀਂ ਆਉਂਦੀ? ਬਸ ਇੰਨੀ ਕੁ ਗੱਲ ਉਹ ਕਹਿੰਦੀਆਂ ਤੇ ਪ੍ਰੀਤੀ ਕਹਿ ਦਿੰਦੀ ਵੀ ਮੇਰੇ ਮਾਂ-ਪਿਓ ਦੀ ਕਿਉਂ ਯਾਦ ਆਊਗੀ, ਵੀ ਮੈਂ ਤਾਂ ਆਪਣੇ ਮਾਂ-ਪਿਓ ਦੇ ਨਾਲ ਰਹਿਣੀ ਆ। ਪਰ ਉਹ ਕੁੜੀਆਂ ਵੀ ਖੁੱਲ੍ਹ ਕੇ ਗੱਲ ਨਹੀਂ ਕਰਦੀਆਂ, ਕਿਉਂਕਿ ਜਦੋਂ ਵੀ ਉਹ ਗੱਲ ਕਰਨ ਲੱਗਦੀਆਂ ਫਿਰ ਉਹਨਾਂ ਦੇ ਦਿਮਾਗ 'ਚ ਇਹ ਗੱਲ ਆ ਜਾਂਦੀ ਆ ਵੀ ਸ਼ਾਇਦ ਪ੍ਰੀਤੀ ਨੂੰ ਇਹ ਨਹੀਂ ਪਤਾ ਵੀ ਇਹ ਸੁਦਾਗਰ ਸਿੰਘ ਦੀ ਗੋਦ ਲਈ ਬੇਟੀ ਆ। ਸੁਦਾਗਰ ਸਿੰਘ ਤੇ ਉਹਦੀ ਪਤਨੀ ਨੇ ਪ੍ਰੀਤੀ ਨੂੰ ਪਾਲਣ ਪੋਸ਼ਣ ਦੇ ਵਿੱਚ ਤੇ ਪਿਆਰ ਦੇ ਵਿੱਚ ਕੋਈ ਕਮੀ ਨਹੀਂ ਰੱਖੀ ਸੀ। ਉਹਨੂੰ ਪੂਰਾ ਲਾਡ ਲਡਾਉਂਦੇ, ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਉਹਨੂੰ ਲਿਆ ਕੇ ਦਿੰਦੇ। ਪਰ ਕਿਤੇ ਨਾ ਕਿਤੇ ਪ੍ਰੀਤੀ ਦੇ ਮਨ ਵਿੱਚ ਆਪਣੇ ਅਸਲ ਮਾਂ-ਪਿਓ ਦੀ ਖਿੱਚ ਹਜੇ ਬਰਕਰਾਰ ਸੀ। ਜੇ ਸੁਦਾਗਰ ਸਿੰਘ ਤੇ ਉਹਦੀ ਪਤਨੀ ਉਹਨੂੰ ਦੱਸਦੇ ਤਾਂ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਸੀ ਵੀ ਪ੍ਰੀਤੀ ਸਾਡੇ ਤੋਂ ਦੂਰ ਹੋ ਜੂ, ਇਸ ਲਈ ਉਹ ਉਹਨੂੰ ਕੁਝ ਵੀ ਨਹੀਂ ਦੱਸਦੇ। ਜਦੋਂ ਵੀ ਉਹ ਹਾਦਸੇ ਬਾਰੇ ਪੁੱਛਦੀ ਤਾਂ ਉਹ ਗੱਲ ਟਾਲ ਮਟੋਲ ਕਰ ਜਾਂਦੇ।
ਤੇ ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰ ਜਾਂਦਾ। ਪ੍ਰੀਤੀ ਹੈ ਜਿਹੜੀ, ਉਹਦੀ ਪੜ੍ਹਾਈ ਪੂਰੀ ਹੋ ਜਾਂਦੀ ਆ ਤੇ ਪ੍ਰੀਤੀ ਖੋਈ ਖੋਈ ਰਹਿੰਦੀ ਆ। ਪ੍ਰੀਤੀ ਆਪਦੇ ਮਾਂ ਪਿਓ ਨਾਲ ਉਨਾ ਘੁਲਦੀ ਮਿਲਦੀ ਨਹੀਂ। ਪ੍ਰੀਤੀ ਦੀ ਮਾਂ ਨੂੰ ਇਹ ਹੁੰਦਾ ਵੀ ਪ੍ਰੀਤੀ ਹੱਸੇ ਖੇਡੇ, ਮੇਰੇ ਨਾਲ ਵਧੀਆ ਚੌੜ ਕਰੇ। ਉਹ ਪ੍ਰੀਤੀ ਨੂੰ ਪੁੱਛਦੀ ਰਹਿੰਦੀ ਵੀ ਪ੍ਰੀਤੀ, ਤੇਰੇ ਦਿਲ ਦਿਮਾਗ 'ਚ ਪੁੱਤ ਕੋਈ ਗੱਲ ਚੱਲਦੀ ਆ? ਜੇ ਕੋਈ ਗੱਲ ਚੱਲਦੀ ਆ ਤਾਂ ਤੂੰ ਮੈਨੂੰ ਦੱਸ। ਤਾਂ ਪ੍ਰੀਤੀ ਕਹਿ ਦਿੰਦੀ ਵੀ ਮਾਂ, ਹੋਰ ਤਾਂ ਕੁਛ ਨਹੀਂ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਵੀ ਇੱਕ ਤਾਂ ਮੈਂ ਇਕੱਲੀ ਆ ਘਰ ਦੇ ਵਿੱਚ, ਹਨਾ, ਮੇਰੇ ਕੋਈ ਭੈਣ ਭਰਾ ਹੁੰਦਾ ਤਾਂ ਮੇਰਾ ਵੀ ਜੀਅ ਲੱਗਿਆ ਰਹਿੰਦਾ। ਦੂਜੀ ਗੱਲ ਵੀ ਜੀ ਮੈਨੂੰ ਸੁਪਨਾ ਨਾ ਟਿਕਣ ਨਹੀਂ ਦਿੰਦਾ, ਮੈਨੂੰ ਅੰਦਰੇ ਅੰਦਰ ਕਿਸੇ ਚੀਜ਼ ਦੀ ਕੋਈ ਕਮੀ ਮਹਿਸੂਸ ਹੁੰਦੀ ਆ, ਵੀ ਤੁਸੀਂ ਸੱਚ ਦੱਸੋ ਵੀ ਕੀ ਤੁਸੀਂ ਮੇਰੇ ਅਸਲੀ ਮਾਂ-ਬਾਪ ਹੋ? ਤਾਂ ਉਹਦੀ ਮਾਂ ਕਹਿ ਦਿੰਦੀ ਵੀ ਧੀਏ, ਤੈਨੂੰ ਐਂ ਕਿਉਂ ਲੱਗਦਾ? ਤੈਨੂੰ ਇਹ ਲੱਗਣਾ ਨਹੀਂ ਚਾਹੀਦਾ, ਅਸੀਂ ਤਾਂ ਕੋਈ ਕਮੀ ਨਹੀਂ ਛੱਡਦੇ। ਉਹ ਕਹਿੰਦੀ ਵੀ ਕਮੀ ਤਾਂ ਤੁਸੀਂ ਕਦੇ ਨਹੀਂ ਕੋਈ ਛੱਡੀ, ਪਰ ਮੈਨੂੰ ਕਿਉਂ ਲੱਗਦਾ? ਉਹ ਕਹਿੰਦੀ ਵੀ ਤੂੰ ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰ। ਇਸੇ ਤਰ੍ਹਾਂ ਗੱਲ ਆਉਂਦੀ ਤੇ ਚਲੀ ਜਾਂਦੀ, ਪਰ ਪ੍ਰੀਤੀ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦੀ ਆ। ਕਹਿੰਦੇ ਹੁੰਦੇ ਆ ਕਿ ਸਾਡੇ ਦਿਲ ਦਿਮਾਗ ਦੇ ਵਿੱਚ ਜਿਹੜੇ ਹਾਦਸੇ ਘਰ ਕਰ ਜਾਂਦੇ ਆ, ਉਹ ਅਸੀਂ ਚਾਹੁੰਦੇ ਹੋਏ ਵੀ ਕੱਢ ਨਹੀਂ ਸਕਦੇ, ਤੇ ਪ੍ਰੀਤੀ ਦੀ ਵੀ ਇਹੀ ਹਾਲਤ ਹੁੰਦੀ ਆ। ਕਰਦੇ ਕਰਾਉਂਦੇ ਪ੍ਰੀਤੀ ਗ੍ਰੈਜੂਏਸ਼ਨ ਕਰ ਲੈਂਦੀ ਆ। ਗ੍ਰੈਜੂਏਸ਼ਨ ਤੋਂ ਬਾਅਦ ਪ੍ਰੀਤੀ ਇਹ ਚਾਹੁੰਦੀ ਕਿ ਮੈਂ ਵਧੀਆ ਡਿਗਰੀ ਕਰਾਂ, ਤੇ ਉਹਦੇ ਪਾਪਾ ਉਹਨੂੰ ਬੀਐਡ ਕਰਵਾ ਦਿੰਦੇ ਆ। ਬੀਐਡ ਤੋਂ ਬਾਅਦ ਉਹਦੀ ਕਿਸਮਤ ਕਿ ਨਾਲ ਦੀ ਨਾਲ ਉਹਨੂੰ ਨੌਕਰੀ ਵੀ ਮਿਲ ਜਾਂਦੀ ਆ ਤੇ ਉਹ ਇੱਕ ਅਧਿਆਪਕਾ ਲੱਗ ਜਾਂਦੀ ਆ। ਹੁਣ ਸੁਦਾਗਰ ਸਿੰਘ ਸੀ ਜਿਹੜਾ ਕਾਫੀ ਬਜ਼ੁਰਗ ਹੋ ਗਿਆ ਸੀ, ਕਿਉਂਕਿ ਜਦੋਂ ਉਹਨੇ ਪ੍ਰੀਤੀ ਨੂੰ ਗੋਦ ਲਿਆ ਸੀ ਤਾਂ ਉਹਦੀ ਉਮਰ ਕਾਫੀ ਸੀ, ਉਹਨਾਂ ਦੇ ਵਿਆਹ ਨੂੰ ਕਾਫੀ ਸਾਲ ਹੋ ਗਏ ਸੀ ਤੇ ਉਹਨਾਂ ਦੇ ਔਲਾਦ ਨਹੀਂ ਹੋਈ ਸੀ। ਤੇ ਹੁਣ ਸੁਦਾਗਰ ਸਿੰਘ ਨੂੰ ਇਹ ਆ ਕਿ ਮੈਂ ਆਪਣੀ ਧੀ ਦਾ ਵਿਆਹ ਕਰ ਦਿਆਂ। ਉਹ ਆਪਣੀ ਧੀ ਵਾਸਤੇ ਇੱਕ ਵਧੀਆ ਮੁੰਡਾ ਲੱਭਦਾ, ਮੁੰਡਾ ਵੀ ਮਾਸਟਰ ਲੱਗਿਆ ਹੁੰਦਾ। ਸੁਦਾਗਰ ਸਿੰਘ ਤੇ ਉਹਦੀ ਪਤਨੀ ਆਪਣੀ ਧੀ ਦਾ ਬਹੁਤ ਹੀ ਚਾਵਾਂ ਲਾਡਾਂ ਨਾਲ ਵਿਆਹ ਕਰਦੇ ਆ। ਸਾਰੇ ਪਿੰਡ ਦੇ ਵਿੱਚ ਇਹ ਗੱਲਾਂ ਹੁੰਦੀਆਂ ਵੀ ਪ੍ਰੀਤੀ ਭਾਵੇਂ ਸੁਦਾਗਰ ਦੀ ਅਸਲੀ ਧੀ ਨਹੀਂ ਸੀ, ਪਰ ਇਹਨਾਂ ਨੇ ਆਪਣੀਆਂ ਸਕੀਆਂ ਧੀਆਂ ਨਾਲੋਂ ਉਹਦਾ ਵੱਧ ਕੇ ਕੀਤਾ। ਤੇ ਸੁਦਾਗਰ ਸਿੰਘ ਨੂੰ ਇਹ ਵੀ ਸੀ ਵੀ ਇਹ ਜ਼ਮੀਨ ਜਾਇਦਾਦ ਆ ਜਿਹੜੀ, ਵੀ ਇਹ ਮੇਰੀ ਧੀ ਦੀ ਕੋਈ ਹੈਗੀ, ਵੀ ਮੈਂ ਹਨਾ ਇਹਦਾ ਵਿਆਹ ਚੰਗਿਆ ਕਰ ਦਿਆਂ ਤੇ ਇਹਦੀ ਪੜ੍ਹਾਈ ਤੇ ਲਾ ਤੇ ਇਹਨੂੰ ਚੰਗੀ ਨੌਕਰੀ ਦਵਾਤੀ, ਵੀ ਹੋਰ ਹਨਾ ਵੀ ਮੈਂ ਚਾਹੁੰਦਾ ਵੀ ਕੀ ਆਂਗਾ, ਵੀ ਜਦੋਂ ਮੈਂ ਮਰੂੰਗਾ ਫੇਰ ਵੀ ਤਾਂ ਇਹਦਾ ਹੀ ਆ ਸਭ ਕੁਛ, ਵੀ ਇਸ ਲਈ ਇਹਦੇ ਚਾਅ ਪੂਰੇ ਕਰਾਂ। ਇਸ ਕਰਕੇ ਪਿੰਡ ਵਾਲਿਆਂ ਨੇ ਵੀ ਸੁਦਾਗਰ ਸਿੰਘ ਨੂੰ ਹਨਾ ਬੜੀ ਉਹਦੀ ਬੱਲੇ ਬੱਲੇ ਕੀਤੀ ਵੀ ਭਾਈ ਅਸਲੀ ਮਾਂ-ਬਾਪ ਨਾਲੋਂ ਵੀ ਤੂੰ ਵੱਧ ਕੀਤਾ। ਪਰ ਪ੍ਰੀਤੀ ਦੇ ਮਨ 'ਚ ਆਪਣੇ ਮਾਂ-ਪਿਓ ਦੇ ਪ੍ਰਤੀ ਉਹੀ ਸ਼ੱਕ ਸੀ ਜਿਹੜਾ ਉਹ ਰਹਿੰਦਾ ਸੀ। ਭਾਵੇਂ ਕਿ ਉਹ ਬੋਲ ਕੇ ਬਾਹਲਾ ਨਹੀਂ ਕਹਿੰਦੀ ਸੀ, ਪਰ ਉਹਨੇ ਗੱਲੀਂ ਗੱਲੀਂ ਕਈ ਵਾਰ ਪੁੱਛ ਲਿਆ ਸੀ ਕਿ ਵੀ ਮੈਂ ਤੁਹਾਡੀ ਸਕੀ ਧੀ ਆ। ਚਲੋ ਵਿਆਹ ਦਾ ਦਿਨ ਨੇੜੇ ਆ ਜਾਂਦਾ, ਮੁੰਡਾ ਮਾਸਟਰ ਹੁੰਦਾ, ਮੁੰਡੇ ਵਾਲਿਆਂ ਦੀ ਬਰਾਤ ਆ ਜਿਹੜੀ ਕਾਫੀ ਆਉਂਦੀ ਹੈ, 250-300 ਬੰਦਾ ਆਉਂਦਾ ਤੇ ਵਧੀਆ ਧੂਮ-ਧਾਮ ਦੇ ਨਾਲ ਦੋਨਾਂ ਦਾ ਵਿਆਹ ਹੋ ਜਾਂਦਾ।
ਆਪਣੀ ਡੋਲੀ ਦੇ ਸਮੇਂ ਪ੍ਰੀਤੀ ਆਪਣੇ ਮਾਂ ਪਿਓ ਦੇ ਗਲ ਲੱਗ ਕੇ ਰੋਂਦੀ ਆ, ਭੁੱਬਾਂ ਮਾਰ-ਮਾਰ ਰੋਂਦੀ ਆ। ਸ਼ਾਇਦ ਉਹਦਾ ਅਸਲੀ ਮਾਂ ਪਿਓ ਨਾਲੋਂ ਵਿਛੜਨ ਦਾ ਵਿਯੋਗ ਵੀ ਜਿਹੜਾ ਉਸੇ ਦਿਨ ਹੀ ਛਲਕ ਪੈਂਦਾ। ਉਹ ਨਾ ਚਾਹੁੰਦੇ ਹੋਏ ਵੀ ਬੜਾ ਰੋਂਦੀ ਆ ਤੇ ਉਹਦੇ ਮਾਂ ਪਿਓ ਆ ਜਿਹੜੇ ਉਹਨੂੰ ਚੁੱਪ ਕਰਾਉਂਦੇ ਆ ਵੀ ਜੇ ਤੂੰ ਇਸ ਤਰ੍ਹਾਂ ਰੋ ਕੇ ਜਾਵੇਂਗੀ ਤਾਂ ਫਿਰ ਅਸੀਂ ਬਿਲਕੁਲ ਟੁੱਟ ਜਾਂਗੇ। ਚਲੋ ਰੋਂਦੀ ਕੁਰਲਾਉਂਦੀ ਪ੍ਰੀਤੀ ਡੋਲੀ ਦੇ ਵਿੱਚ ਬਹਿ ਜਾਂਦੀ ਆ ਤੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਸਹੁਰੇ ਘਰ ਦੇ ਵਿੱਚ ਸਾਰੀਆਂ ਰਸਮਾਂ ਹੁੰਦੀਆਂ, ਚਾਈਂ ਚਾਈਂ ਉਹਦਾ ਸਵਾਗਤ ਹੁੰਦਾ। ਦਿਨ ਗੁਜ਼ਰਦੇ ਆ, ਪ੍ਰੀਤੀ ਦਾ ਆਪਣੇ ਸਹੁਰੇ ਘਰ ਦੇ ਵਿੱਚ ਵਧੀਆ ਮਨ ਲੱਗ ਜਾਂਦਾ, ਕਿਉਂਕਿ ਉਹਦੇ ਸਹੁਰੇ ਪਰਿਵਾਰ ਦੇ ਵਿੱਚ ਉਹਦੇ ਸੱਸ ਸਹੁਰਾ ਵੀ ਵਧੀਆ ਸੀ ਤੇ ਉਹਦੇ ਘਰ ਵਾਲਾ ਵੀ ਉਹਨੂੰ ਬੜਾ ਪਿਆਰ ਕਰਦਾ ਸੀ। ਪਰ ਪ੍ਰੀਤੀ ਦਾ ਉਹੀ ਚੁੱਪ ਰਹਿਣ ਵਾਲਾ ਸੁਭਾਅ ਰਿਹਾ। ਪ੍ਰੀਤੀ ਦੀ ਸੱਸ ਉਹਨੂੰ ਬੁਲਾਉਂਦੀ, ਬਸ ਓਨਾ ਕੁ ਉਹ ਬੋਲਦੀ। ਸਾਰਾ ਪਰਿਵਾਰ ਉਹਨੂੰ ਕਹਿ ਦਿੰਦਾ ਵੀ ਤੂੰ ਪੜ੍ਹੀ ਲਿਖੀ ਆ, ਸਕੂਲ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾਉਣੀ ਆ, ਉਦੋਂ ਵੀ ਤਾਂ ਤੂੰ ਬੋਲਦੀ ਆ, ਤੂੰ ਚੁੱਪ ਕਿਉਂ ਰਹਿਣੀ ਆ? ਪਰ ਪ੍ਰੀਤੀ ਚੁੱਪ ਕਰਕੇ ਟਾਲ ਦਿੰਦੀ। ਉਹ ਕਹਿੰਦੀ ਵੀ ਨਹੀਂ, ਮੈਂ ਵੈਸੇ ਹੀ ਘੱਟ ਬੋਲਦੀ ਆ, ਮੇਰਾ ਸੁਭਾਅ। ਚਲੋ ਜੇ ਕਦੇ ਕੋਈ ਗੱਲ ਹੋਣੀ ਉਹਨੇ ਆਪਦੀ ਸੱਸ ਨਾਲ ਕਰ ਲੈਣੀ, ਪਰ ਕੋਈ ਜ਼ਿਆਦਾ ਸਵਾਲ ਜਵਾਬ ਨਹੀਂ ਕਰਦੀ ਸੀ, ਕਿਉਂਕਿ ਕਿਤੇ ਨਾ ਕਿਤੇ ਉਹਦਾ ਮਨ ਉੱਧਰ ਹੀ ਖੁੱਭਿਆ ਰਹਿੰਦਾ ਸੀ। ਇੱਕ ਦਿਨ ਉਹਦੇ ਘਰ ਵਾਲਾ ਉਹਨੂੰ ਪੁੱਛਦਾ ਕਿ ਪ੍ਰੀਤੀ ਦੇਖ, ਮੈਂ ਤੈਨੂੰ ਵਾਰ-ਵਾਰ ਤਾਂ ਨਹੀਂ ਪੁੱਛੂੰਗਾ, ਮੈਂ ਤੈਨੂੰ ਸਿਰਫ ਇੱਕ ਵਾਰ ਪੁੱਛੂੰਗਾ। ਮੇਰਾ ਦਿਲ ਇਹ ਕਹਿੰਦਾ ਵੀ ਤੇਰੇ ਦਿਲ ਦਿਮਾਗ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਚੱਲਦਾ, ਕੋਈ ਨਾ ਕੋਈ ਇਹੋ ਜਿਹੀ ਗੱਲ ਜ਼ਰੂਰ ਹੈਗੀ ਆ ਜਿਹੜੀ ਤੂੰ ਮੇਰੇ ਤੋਂ ਲੁਕੋ ਰਹੀ ਆ। ਤੂੰ ਇਹ ਨਹੀਂ ਕਹਿ ਸਕਦਾ ਮੈਂ ਵੀ ਤੂੰ ਐਸੇ ਤਰ੍ਹਾਂ ਹੀ, ਤੇਰਾ ਸੁਭਾਅ ਹੀ ਇਸੇ ਤਰ੍ਹਾਂ, ਪਰ ਤੇਰਾ ਸੁਭਾਅ ਇਸ ਤਰ੍ਹਾਂ ਹੋ ਗਿਆ ਕਿਉਂਕਿ ਤੇਰਾ ਮਨ, ਤੇਰਾ ਦਿਲ ਕਿਤੇ ਹੋਰ ਖੋਇਆ ਰਹਿੰਦਾ। ਵੀ ਕੋਈ ਗੱਲ ਹੋਈ ਆ ਕੀ ਤੇਰੇ ਘਰਦਿਆਂ ਨੇ ਧੱਕੇ ਨਾਲ ਤਾਂ ਨਹੀਂ ਮੇਰੇ ਨਾਲ ਵਿਆਹ ਕੀਤਾ ਤੇਰਾ? ਤਾਂ ਉਹ ਕਹਿੰਦੀ ਵੀ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਗੁਰਪ੍ਰੀਤ। ਪਰ ਕਹਿੰਦੀ ਵੀ ਮੈਂ ਤੈਨੂੰ ਸੱਚ ਦੱਸਾਂ, ਜਦੋਂ ਮੈਂ ਬਿਲਕੁਲ ਛੋਟੀ ਸੀ ਤਾਂ ਸ਼ਾਇਦ ਕੋਈ ਹਾਦਸਾ ਹੋਇਆ ਸੀ ਵੀ ਮੇਰੇ ਥੋੜ੍ਹਾ ਥੋੜ੍ਹਾ ਇਹ ਯਾਦ ਆ ਵੀ ਜਦੋਂ ਮੈਂ ਪਹਿਲਾਂ ਆਪਦੇ ਮਾਂ ਪਿਓ ਦੇ ਘਰ ਰਹਿੰਦੀ ਸੀ ਤਾਂ ਮੇਰਾ ਇੱਕ ਭਰਾ ਹੁੰਦਾ ਸੀ, ਪਰ ਜਦੋਂ ਮੈਂ ਥੋੜ੍ਹੀ ਵੱਡੀ ਹੋਈ ਹਾਂ ਤਾਂ ਮੈਂ ਆਪਣੇ ਇਸੇ ਮਾਂ ਪਿਓ ਦੇ ਨਾਲ ਰਹੀ ਹਾਂ। ਮੈਨੂੰ ਕੁਛ ਓਪਰਾ ਓਪਰਾ ਲੱਗਿਆ। ਮੈਂ ਜਦੋਂ ਵੀ ਆਪਣੇ ਮਾਂ ਪਿਓ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਮੈਂ ਆਪਣੇ ਭਰਾ ਬਾਰੇ ਪੁੱਛਣ ਦੀ ਕੋਸ਼ਿਸ਼ ਕੀਤੀ, ਤੇ ਇਹਨਾਂ ਨੇ ਇਹੀ ਕਿਹਾ ਵੀ ਤੇਰੇ ਤਾਂ ਕੋਈ ਭਰਾ ਨਹੀਂ ਸੀ, ਵੀ ਸ਼ਾਇਦ ਤੈਨੂੰ ਵੈਸੇ ਹੀ ਕੋਈ ਬੁਰਾ ਸੁਪਨਾ ਆਇਆ ਸੀ। ਪਰ ਕਹਿੰਦੀ ਜਦੋਂ ਵੀ ਮੈਂ ਸੌਂਦੀ ਹਾਂ, ਬਹੁਤ ਵਾਰ ਮੈਨੂੰ ਐਂ ਲੱਗਦਾ ਹੁੰਦਾ ਵੀ ਕਾਰ ਦੇ ਵਿੱਚ ਬੈਠੇ ਜਾਂਦੇ ਹਾਂ ਤੇ ਕਾਰ ਕਿਤੇ ਵੱਜਦੀ ਆ ਕਿਸੇ ਦਰਖਤ ਨਾਲ ਜ਼ੋਰ ਦੀ, ਤੇ ਕਹਿੰਦੀ ਫਿਰ ਮੈਂ ਡਰ ਕੇ ਉੱਠ ਜਾਂਦੀ ਹਾਂ। ਉਹ ਕਹਿੰਦਾ ਵੀ ਤੈਨੂੰ ਕੀ ਲੱਗਦਾ? ਉਹ ਕਹਿੰਦੀ ਮੈਨੂੰ ਇਹ ਲੱਗਦਾ ਵੀ ਜਿਹੜੇ ਇਹ ਮਾਂ ਪਿਓ ਨੇ, ਇਹ ਮੇਰੇ ਅਸਲੀ ਮਾਂ ਬਾਪ ਨਹੀਂ। ਉਹ ਕਹਿੰਦਾ ਵੀ ਤੈਨੂੰ ਐਂ ਲੱਗਿਆ ਵੀ ਇਹਨਾਂ ਨੇ ਪਾਲਣ ਪੋਸ਼ਣ 'ਚ ਕੋਈ ਕਮੀ ਛੱਡੀ? ਕਹਿੰਦਾ ਵੀ ਦੇਖ, ਤੈਨੂੰ ਬੀਐਡ ਕਰਵਾਈ, ਟੀਚਰ ਤੂੰ ਲੱਗ ਗਈ ਆ, ਵੀ ਉਹ ਇਹਨਾਂ ਦੀ ਬਦੌਲਤ ਹੀ ਆ। ਉਹ ਕਹਿੰਦੀ ਹਾਂ ਗੁਰਪ੍ਰੀਤ, ਮੈਂ ਇਹ ਗੱਲ ਮੰਨਦੀ ਆ ਵੀ ਇਹਨਾਂ ਦੀ ਬਦੌਲਤ ਹੀ ਆ, ਪਰ ਕਹਿੰਦੀ ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਜਗਿਆਸਾ ਗਈ ਤੇ ਮੈਨੂੰ ਇਹ ਵੀ ਆ ਵੀ ਫਿਰ ਜੇ ਕੋਈ ਗੱਲ ਹੈ ਤਾਂ ਇਹ ਮੈਨੂੰ ਦੱਸ ਕਿਉਂ ਨਹੀਂ ਰਹੇ? ਉਹ ਕਹਿੰਦਾ ਵੀ ਮਾਂ ਪਿਓ ਤੇ ਸ਼ੱਕ ਨਹੀਂ ਕਰੀਦਾ ਹੁੰਦਾ, ਤੇਰਾ ਬਹੁਤ ਕਰਦੇ ਆ ਉਹ, ਵੀ ਇਸ ਤਰ੍ਹਾਂ ਨਹੀਂ ਤੈਨੂੰ ਸੋਚਣਾ ਚਾਹੀਦਾ। ਉਹ ਕਹਿੰਦੀ ਮੈਂ ਸੋਚਦੀ ਨਹੀਂ, ਪਰ ਕਹਿੰਦੀ ਕੋਈ ਗੱਲ ਜੇ ਹੈਗੀ ਆ ਮੈਨੂੰ ਦੱਸ ਤਾਂ ਸਕਦੇ ਆ ਨਾ, ਵੀ ਉਹ ਗੱਲ ਮੈਨੂੰ ਅੰਦਰੇ ਅੰਦਰ ਟਿਕਣ ਨਹੀਂ ਦਿੰਦੀ। ਉਹ ਕਹਿੰਦਾ ਕਿ ਚੱਲ ਆਪਾਂ ਗੱਲ ਕਰਾਂਗੇ, ਮੈਂ ਗੱਲ ਕਰੂੰਗਾ।
ਉਹ ਨਾ ਪ੍ਰੀਤੀ ਨੂੰ ਲੈ ਕੇ ਆਪਣੇ ਸਹੁਰੇ ਘਰ ਜਾਂਦਾ, ਪ੍ਰੀਤੀ ਦੇ ਮਾਂ ਪਿਓ ਕੋਲ, ਸੁਦਾਗਰ ਸਿੰਘ ਦੇ ਘਰ। ਚਲੋ ਉਹਨਾਂ ਨੂੰ ਵੇਖ ਕੇ ਹੈ ਨਾ ਸੁਦਾਗਰ ਸਿੰਘ ਤੇ ਉਹਦੀ ਪਤਨੀ ਖੁਸ਼ ਹੋ ਜਾਂਦੇ ਆ ਵੀ ਸਾਡੇ ਧੀ ਜਵਾਈ ਆਏ ਆ। ਉਹ ਨਾ ਬੜਾ ਉਹਨਾਂ ਨੂੰ ਹੈ ਨਾ ਸਵਾਗਤ ਕਰਦੇ ਆ, ਉਹਨਾਂ ਦਾ ਗੱਲਾਂ ਬਾਤਾਂ ਕਰਦੇ ਆ। ਤੇ ਸੁਦਾਗਰ ਸਿੰਘ ਦਾ ਜਵਾਈ ਗੁਰਪ੍ਰੀਤ ਸਿੰਘ ਉਹਨੂੰ ਬਾਜ਼ਾਰ ਲੈ ਜਾਂਦਾ ਵੀ ਡੈਡੀ ਚੱਲ ਚੱਲੀਏ। ਸ਼ਹਿਰ ਦੇ ਵਿੱਚ ਜਾ ਕੇ ਉਹ ਸੁਦਾਗਰ ਸਿੰਘ ਨਾਲ ਗੱਲ ਕਰਦਾ ਵੀ ਮੈਨੂੰ ਨਹੀਂ ਪਤਾ ਡੈਡੀ ਮੈਨੂੰ ਇਹ ਗੱਲ ਕਰਨੀ ਚਾਹੀਦੀ ਆ ਕਿ ਨਹੀਂ, ਪਰ ਪ੍ਰੀਤੀ ਦੇ ਮਨ ਦੇ ਵਿੱਚ ਤੁਹਾਨੂੰ ਲੈ ਕੇ ਕੁਛ ਕੁ ਸ਼ੰਕੇ ਨੇ। ਨਾ ਤਾਂ ਉਹ ਤੁਹਾਡੀ ਪਰਵਰਿਸ਼ ਨੂੰ ਲੈ ਕੇ ਸਵਾਲ ਉਠਾਉਂਦੀ ਆ, ਨਾ ਹੀ ਉਹ ਇਹ ਕਹਿੰਦੀ ਆ ਵੀ ਤੁਸੀਂ ਉਹਦੇ ਨਾਲ ਪਿਆਰ ਦੇ ਵਿੱਚ ਕੋਈ ਕਮੀ ਰੱਖੀ ਆ ਜਾਂ ਕੋਈ ਉਹਦੇ ਨਾਲ ਵਿਤਕਰਾ ਕੀਤਾ, ਪਰ ਉਹਦੇ ਮਨ 'ਚ ਇਹ ਗੱਲ ਚੱਲਦੀ ਆ ਵੀ ਸ਼ਾਇਦ ਉਹ ਤੁਹਾਡੀ ਸਕੀ ਧੀ ਨਹੀਂ ਹੈਗੀ। ਤਾਂ ਸੁਦਾਗਰ ਸਿੰਘ ਇੱਕ ਵਾਰ ਤਾਂ ਥੋੜ੍ਹਾ ਘਬਰਾ ਜਾਂਦਾ, ਫਿਰ ਉਹ ਆਪਣੇ ਜਵਾਈ ਗੁਰਪ੍ਰੀਤ ਨੂੰ ਕਹਿੰਦਾ ਵੀ ਨਹੀਂ ਗੁਰਪ੍ਰੀਤ ਪੁੱਤ, ਵੈਸੇ ਹੀ ਕੋਈ ਡਰਾਉਣਾ ਸੁਪਨਾ ਉਹਦੇ ਮਨ ਦੇ ਵਿੱਚ ਬੈਠਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਤਾਂ ਇੱਧਰ ਚਲੋ ਪ੍ਰੀਤੀ ਹੈ ਜਿਹੜੀ, ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਮੇਰੀ ਅਲਮਾਰੀ ਦੇ ਵਿੱਚ ਮੇਰੀਆਂ ਪੁਰਾਣੀਆਂ ਕਿਤਾਬਾਂ ਤੇ ਮੇਰੇ ਪੁਰਾਣੇ ਜਿਹੜੇ ਸੂਟ ਪਏ ਸੀ, ਵੀ ਮੈਂ ਚਾਹੁੰਦੀ ਹੈਗੀ ਵੀ ਉਹ ਮੈਂ ਲੈ ਜਾਂ, ਜਿਹੜੇ ਵਧੀਆ ਨੇ, ਵੀ ਸਕੂਲ 'ਚ ਮੈਂ ਪਾਉਣੇ ਹੁੰਦੇ ਆ, ਜਿਹੜੇ ਮੇਰੇ ਫੇਵਰੇਟ ਆ। ਤਾਂ ਉਹਦੀ ਮਾਂ ਕਹਿੰਦੀ ਵੀ ਐਂ ਕਰ ਪੁੱਤ, ਅਲਮਾਰੀ ਦੇ ਵਿੱਚੋਂ ਕੱਢ ਲਾ। ਉਹ ਆਪਣੀ ਅਲਮਾਰੀ ਫਰੋਲਦੀ ਆ ਤੇ ਕਹਿੰਦੀ ਵੀ ਮਾਂ, ਅਲਮਾਰੀ 'ਚ ਤਾਂ ਹੈ ਨਹੀਂ। ਉਹ ਕਹਿੰਦੀ ਸੱਚ ਮੈਂ ਨਾ ਭੁੱਲ ਗਈ ਵੀ ਮੈਂ ਤੇਰੇ ਸਾਰੇ ਕੱਪੜੇ ਚੱਕ ਕੇ ਦੂਜੀ ਅਲਮਾਰੀ 'ਚ ਰੱਖ ਤੇ, ਵੀ ਇੱਥੇ ਮੈਨੂੰ ਇਹ ਸੀ ਵੀ ਪਹਿਲਾਂ ਤੂੰ ਵਰਤਦੀ ਸੀ ਹਨਾ, ਹੁਣ ਵੀ ਮੈਂ ਤੇਰੇ ਪਾਪਾ ਦੇ ਕੱਪੜੇ ਰੱਖ ਦੂੰ, ਤੇ ਉਹ ਅਲਮਾਰੀ ਦੀ ਚਾਬੀ ਉਹ ਫਲਾਨੇ ਥਾਂ ਪਈ ਆ, ਚੱਕ ਕੇ ਕੱਢ ਲਾ। ਤੇ ਪ੍ਰੀਤੀ ਉਹ ਅਲਮਾਰੀ ਖੋਲ੍ਹਦੀ ਆ ਤਾਂ ਉੱਥੇ ਉਹਦੇ ਕੱਪੜੇ ਪਏ ਹੁੰਦੇ ਆ ਤੇ ਉਹਨਾਂ ਕੱਪੜਿਆਂ ਦੇ ਵਿੱਚੋਂ ਹੀ ਉਹਨੂੰ ਇੱਕ ਫਰਾਕ ਮਿਲਦੀ ਆ। ਫਰਾਕ ਆ ਜਿਹੜੀ, ਉਹ 'ਤੇ ਥੋੜ੍ਹੇ ਥੋੜ੍ਹੇ ਖੂਨ ਦੇ ਧੱਬੇ ਲੱਗੇ ਹੁੰਦੇ ਆ। ਵੈਸੇ ਤਾਂ ਉਹ ਧੋਤੀ ਹੁੰਦੀ ਆ, ਪਰ ਉਹ 'ਤੇ ਲਾਲ ਲਾਲ ਧੱਬੇ ਹੁੰਦੇ ਆ ਵੀ ਜਿਵੇਂ ਕੋਈ ਰੰਗ ਜਾਂ ਖੂਨ ਲੱਗਿਆ ਹੁੰਦਾ। ਤੇ ਪ੍ਰੀਤੀ ਉਹ ਫਰਾਕ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ ਕਿਉਂਕਿ ਉਹ ਬੱਚੇ ਦੀ ਫਰਾਕ ਸੀ। ਤੇ ਫਰਾਕ ਦੇਖ ਕੇ ਉਹ ਨਾ ਉਸ ਫਰਾਕ 'ਤੇ ਲੱਗਿਆ ਹੋਇਆ ਟੈਗ ਜਿਹੜਾ ਕਿ ਟੇਲਰ ਦਾ ਹੁੰਦਾ, ਉਹ ਵੇਖ ਲੈਂਦੀ ਆ ਤੇ ਉਹਦੇ 'ਤੇ ਲਿਖਿਆ ਸੀ ਸਟਾਰ ਟੇਲਰ ਦਿੱਲੀ। ਉਹ ਚੁੱਪਚਾਪ ਆਪਣੇ ਕੱਪੜਿਆਂ ਦੇ ਨਾਲ ਉਹ ਫਰਾਕ ਪਾ ਲੈਂਦੀ ਆ ਬੈਗ ਦੇ ਵਿੱਚ ਤੇ ਅਲਮਾਰੀ ਨੂੰ ਲੋਕ ਲਾ ਕੇ ਚਾਬੀ ਉੱਥੇ ਰੱਖ ਦਿੰਦੀ ਆ। ਚਲੋ ਉਸ ਤੋਂ ਬਾਅਦ ਸੁਦਾਗਰ ਤੇ ਗੁਰਪ੍ਰੀਤ ਵੀ ਘਰ ਆ ਜਾਂਦੇ ਆ। ਸੁਦਾਗਰ ਦਾ ਮਨ ਥੋੜ੍ਹਾ ਬੁਝਿਆ ਜਿਹਾ ਹੁੰਦਾ। ਉਸ ਦਿਨ ਗੁਰਪ੍ਰੀਤ ਤੇ ਪ੍ਰੀਤੀ ਉਸ ਘਰ ਦੇ ਵਿੱਚ ਰਹਿੰਦੇ ਆ, ਆਪਣੇ ਉਹਦੇ ਪੇਕੇ ਘਰ ਦੇ ਵਿੱਚ ਰਾਤ ਕੱਟਦੇ ਆ ਉਹ। ਅਗਲੇ ਦਿਨ ਉਹਨਾਂ ਨੇ ਡਿਊਟੀ ਜਾਣਾ ਹੁੰਦਾ, ਇਸ ਕਰਕੇ ਉਹ ਸਵੇਰੇ ਹੀ ਤਿਆਰ ਹੋ ਕੇ ਨਿਕਲ ਜਾਂਦੇ ਆ। ਉਹਨਾਂ ਦੇ ਜਾਣ ਬਾਅਦ ਸੁਦਾਗਰ ਆਪਣੇ ਘਰ ਵਾਲੀ ਕੋਲ ਗੱਲ ਕਰਦਾ ਵੀ ਗੁਰਪ੍ਰੀਤ ਨੂੰ ਵੀ ਇਹ ਸ਼ੰਕਾ ਵੀ ਪ੍ਰੀਤੀ ਨੇ ਕਿਤੇ ਉਹਦੇ ਕੋਲ ਗੱਲ ਕਰੀ ਹੋਣੀ, ਵੀ ਪ੍ਰੀਤੀ ਦੇ ਮਨ 'ਚ ਇਹ ਗੱਲ ਆ ਵੀ ਆਪਾਂ ਉਹਦੇ ਸਕੇ ਮਾਂ-ਬਾਪ ਨਹੀਂ।
ਤੇ ਉਹ ਇਸ ਗੱਲੋਂ ਡਰਦਾ ਵੀ ਜੇ ਉਹਨੂੰ ਪਤਾ ਲੱਗ ਗਿਆ ਤੇ ਕਿਤੇ ਪ੍ਰੀਤੀ ਆਪਾਂ ਨੂੰ ਨਫ਼ਰਤ ਨਾ ਕਰਨ ਲੱਗ ਜੇ, ਵੀ ਉਹਨੂੰ ਇਹ ਨਾ ਲੱਗੇ ਵੀ ਆਪਾਂ ਉਹਨੂੰ ਝੂਠ ਬੋਲਿਆ। ਤਾਂ ਉਹ ਕਹਿੰਦੀ ਵੀ ਝੂਠ ਬੋਲਣ ਵਾਲੀ ਕੀ ਗੱਲ ਆ, ਵੀ ਆਪਾਂ ਤਾਂ ਸਿਰਫ ਇਸ ਕਰਕੇ ਝੂਠ ਬੋਲਿਆ ਨਾ ਵੀ ਕਿਤੇ ਉਹ ਆਪਣੇ ਤੋਂ ਦੂਰ ਨਾ ਹੋ ਜੇ, ਆਪਾਂ ਪਿਆਰ ਤਾਂ ਉਹਨੂੰ ਪੂਰਾ ਹੀ ਕੀਤਾ। ਉਹ ਕਹਿੰਦਾ ਪਤਾ ਨਹੀਂ ਕਿਉਂ ਪਰ ਮੇਰਾ ਮਨ ਡਰਦਾ। ਉਹ ਕਹਿੰਦੀ ਚੱਲ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਜਿੱਦਾਂ ਪ੍ਰੀਤੀ ਫੇਰ ਆਈ ਨਾ ਆਪਾਂ ਉਹਦੇ ਨਾਲ ਗੱਲ ਕਰਾਂਗੇ, ਉਹਨੂੰ ਸਮਝਾਵਾਂਗੇ। ਤੇ ਉਧਰ ਪ੍ਰੀਤੀ ਹੈ ਜਿਹੜੀ ਉਹ ਸਕੂਲ ਨਹੀਂ ਜਾਂਦੀ ਉਸ ਦਿਨ। ਉਹ ਸੁਦਾਗਰ ਨੂੰ ਕਹਿੰਦੀ ਕਿ ਅੱਜ ਮੈਂ ਸਕੂਲੋਂ ਛੁੱਟੀ ਲੈਣੀ ਆ, ਵੀ ਆਪਾਂ ਘਰ ਚੱਲਦੇ ਹਾਂ। ਉਹ ਕਹਿੰਦਾ ਵੀ ਜੇ ਆਪਾਂ ਘਰ ਹੀ ਜਾਣਾ ਸੀ ਫਿਰ ਉੱਥੋਂ ਤੂੰ ਕਿਉਂ ਕਾਹਲੀ ਨਾ ਆਈ? ਉਹ ਕਹਿੰਦੀ ਵੀ ਮੈਂ ਤਾਂ ਰਾਤ ਮਸਾਂ ਕੱਢੀ ਆ, ਮੈਂ ਨਾ ਆਪਦੇ ਪੁਰਾਣੇ ਕੱਪੜੇ ਚੱਕ ਰਹੀ ਸੀ ਅਲਮਾਰੀ ਚੋਂ ਤੇ ਮੈਨੂੰ ਇੱਕ ਫਰਾਕ ਮਿਲੀ ਆ, ਇਹ ਫਰਾਕ ਤੇ ਸਟਾਰ ਟੇਲਰ ਦਿੱਲੀ ਲਿਖਿਆ ਹੋਇਆ। ਹਾਲਾਂਕਿ ਅਸੀਂ ਕਦੇ ਦਿੱਲੀ ਤਾਂ ਗਏ ਨਹੀਂ, ਦਿੱਲੀ ਸਟਾਰ ਟੇਲਰ ਦੀ ਬਣੀ ਇਹ ਫਰਾਕ ਆ ਜਿਹੜੀ, ਇਹ ਫਰਾਕ ਮੇਰੀ ਹੀ ਹੋਊਗੀ, ਫਿਰ ਇਹ ਦਿੱਲੀਓਂ ਕਿਵੇਂ ਬਣੀ? ਉਹ ਕਹਿੰਦੀ ਵੀ ਮੈਂ ਤੈਨੂੰ ਕਿਹਾ ਸੀ ਨਾ ਵੀ ਕੋਈ ਹਾਦਸਾ ਹੋਇਆ ਲੱਗਦਾ, ਕੋਈ ਐਕਸੀਡੈਂਟ ਹੋਇਆ ਲੱਗਦਾ, ਵੀ ਮੈਨੂੰ ਇਹ ਲੱਗਦਾ ਵੀ ਇਸ ਦਿੱਲੀ ਵਾਲੀ ਫਰਾਕ ਦੇ ਨਾਲ ਉਸ ਹਾਦਸੇ ਦਾ ਕੋਈ ਸੰਬੰਧ ਆ, ਵੀ ਆਪਾਂ ਕਿਉਂ ਨਾ ਸਟਾਰ ਟੇਲਰ ਕੋਲੇ ਚੱਲੀਏ, ਉਹਨਾਂ ਨੂੰ ਪੁੱਛੀਏ ਵੀ ਇਹ ਬਣਾਈ ਸੀ ਤੁਸੀਂ, ਵੀ ਉਹਨਾਂ ਨੂੰ ਪਤਾ ਹੀ ਹੋਊਗਾ। ਉਹ ਕਹਿੰਦਾ ਪ੍ਰੀਤੀ ਤੂੰ ਇੰਨੀਆਂ ਗੱਲਾਂ ਕਦੋਂ ਤੋਂ ਸੋਚਣ ਲੱਗ ਗਈ, ਵੀ ਤੂੰ ਇਹਦਾ ਮਤਲਬ ਆਪਦੇ ਮਾਂ-ਪਿਓ ਪ੍ਰਤੀ ਹਜੇ ਵੀ ਇੰਨਾ ਸ਼ੱਕ ਲਈ ਬੈਠੀ ਆ। ਉਹ ਕਹਿੰਦੀ ਗੁਰਪ੍ਰੀਤ ਮੇਰਾ ਸਿਰਫ ਇਸ ਗੱਲ 'ਚ ਸਾਥ ਦੇ ਦੇ, ਮੈਂ ਸਿਰਫ ਸੱਚ ਜਾਣਨਾ ਚਾਹੁੰਦੀ ਆ। ਉਹ ਕਹਿੰਦਾ ਵੀ ਚੱਲ ਫਿਰ ਜਿਵੇਂ ਤੇਰਾ ਦਿਲ ਕਰੇ। ਅਗਲੇ ਦਿਨ ਉਹ ਦਿੱਲੀ ਨੂੰ ਜਾਂਦੇ ਆ। ਸਵੇਰੇ ਹੀ ਉਹ ਗੱਡੀ ਤੇ ਘਰੋਂ ਨਿਕਲਦੇ ਆ, ਦਿੱਲੀ ਵੱਲ ਨੂੰ ਜਾਂਦੇ ਆ ਤੇ ਦਿੱਲੀ ਸਟਾਰ ਟੇਲਰ ਜਦੋਂ ਉਹ ਕੱਢਦੇ ਨੇ, ਦੇਖਦੇ ਆ ਹਨਾ ਗੂਗਲ ਤੇ, ਬਹੁਤ ਸਾਰੇ ਸਟਾਰ ਟੇਲਰ ਨਿਕਲੇ ਆਉਂਦੇ ਆ। ਤੇ ਚਲੋ ਉਹ ਨਾ ਟੇਲਰਸ ਕੋਲ ਜਾਂਦੇ ਆ ਤੇ ਉਹ ਟੇਲਰ ਨੂੰ ਜਦੋਂ ਦਿਖਾਉਂਦੇ ਆ, ਉਹ ਜਿਹੜੇ ਤਿੰਨ ਚਾਰ ਟੇਲਰ ਹੁੰਦੇ ਆ ਸਟਾਰ ਟੇਲਰ, ਉਹ ਤਾਂ ਕਹਿ ਦਿੰਦੇ ਆ ਵੀ ਸਾਡੇ ਤੋਂ ਨਹੀਂ ਬਣੀ। ਫਿਰ ਉਹ ਇੱਕ ਹੋਰ ਸਟਾਰ ਟੇਲਰ ਦੇ ਜਾਂਦੇ ਆ ਤੇ ਉਹ ਸਟਾਰ ਟੇਲਰ ਦੀ ਜਿਹੜੀ ਦੁਕਾਨ ਹੁੰਦੀ ਉਹ 'ਚ ਜਾਂਦੇ ਆ ਤੇ ਉੱਥੇ ਇੱਕ ਨੌਜਵਾਨ ਮੁੰਡਾ ਜਿਹੜਾ ਉਹ ਕੱਪੜੇ ਸਿਉਂ ਰਿਹਾ ਹੁੰਦਾ। ਪ੍ਰੀਤੀ ਉਹਨੂੰ ਜਾ ਕੇ ਪੁੱਛਦੀ ਆ ਵੀ ਵੀਰੇ ਆਹ ਜਿਹੜਾ ਟੈਗ ਆ ਇਹ ਤੁਹਾਡੀ ਦੁਕਾਨ ਦਾ ਹੀ ਆ? ਉਹ ਕਹਿੰਦਾ ਵੀ ਹਾਂ ਭੈਣੇ ਸਾਡੀ ਦਾ ਹੀ ਆ। ਉਹ ਕਹਿੰਦੀ ਵੀ ਇਹ ਫਰਾਕ ਕਿਹਦੇ ਲਈ ਬਣਾਈ ਗਈ ਸੀ, ਵੀ ਮੈਨੂੰ ਦੱਸ ਸਕਦੇ ਹੋ, ਵੀ ਕਿਸੇ ਦਾ ਨਾਮ ਤਾਂ ਲਿਖਿਆ ਹੀ ਹੋਊਗਾ ਹਨਾ, ਵੀ ਜਿਹੜੇ ਗਾਹਕ ਤੁਹਾਡੇ ਕੋਲ ਆਉਂਦੇ ਆ ਪਰਿਵਾਰਾਂ ਦੇ, ਉਹਨਾਂ ਨੂੰ ਐਂ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਉਹ ਕਹਿੰਦਾ ਭੈਣੇ ਇਹ ਫਰਾਕ ਮੇਰੀ ਬਣੀ ਨਹੀਂ, ਵੀ ਇਹ ਤਾਂ ਬਹੁਤ ਪੁਰਾਣੀ ਲੱਗਦੀ ਆ, ਵੀ ਮੇਰੇ ਪਾਪਾ ਨੇ ਬਣਾਈ ਹੋਊ, ਵੀ ਉਦੋਂ ਇਹੋ ਜਿਹੇ ਟੈਗ ਲੱਗਦੇ ਸੀ। ਉਹ ਕਹਿੰਦੀ ਮੈਂ ਤੁਹਾਡੇ ਪਾਪਾ ਨੂੰ ਮਿਲਣਾ ਚਾਹੁੰਦੀ ਆ। ਉਹ ਕਹਿੰਦੇ ਵੀ ਤੁਹਾਨੂੰ ਇਸ ਫਰਾਕ ਬਾਰੇ ਇੰਨੀ ਜਾਣਨ ਦੀ ਕੀ ਉਤਸੁਕਤਾ? ਉਹ ਕਹਿੰਦੀ ਬਸ ਮੈਂ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਰਾਜ਼ ਜਾਣਨਾ ਚਾਹੁੰਦੀ ਆ ਤੇ ਮੈਨੂੰ ਲੱਗਦਾ ਵੀ ਸ਼ਾਇਦ ਮੈਂ ਉਹਦੇ ਨੇੜੇ ਪਹੁੰਚ ਚੁੱਕੀ ਆ, ਮੈਨੂੰ ਤੁਸੀਂ ਆਪਣੇ ਪਾਪਾ ਨਾਲ ਮਿਲਾਓਗੇ? ਉਹ ਕਹਿੰਦਾ ਵੀ ਹਾਂ ਜ਼ਰੂਰ ਮਿਲਾਊਂਗਾ। ਤੇ ਚੱਲ ਫਿਰ ਨਾ ਉਹ ਉਹਨਾਂ ਦੋਨਾਂ ਜੀਆਂ ਨੂੰ ਆਪਦੇ ਘਰ ਲੈ ਜਾਂਦਾ ਤੇ ਜਿਹੜਾ ਉਸ ਮੁੰਡੇ ਦਾ ਪਿਓ ਹੁੰਦਾ ਉਹ ਕਾਫੀ ਬਜ਼ੁਰਗ ਹੁੰਦਾ ਤੇ ਉਹ ਬਿਮਾਰ ਹੋਇਆ ਮੰਜੇ ਤੇ ਪਿਆ ਹੁੰਦਾ। ਪ੍ਰੀਤੀ ਜਾ ਕੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਤੇ ਉਹ ਕੋਈ ਗੱਲ ਨਹੀਂ ਕਰਦੀ, ਉਹ ਫਰਾਕ ਬਾਰੇ ਪੁੱਛਦੀ ਆ। ਤਾਂ ਉਹ ਵੇਖਦਾ, ਉਹ ਕਹਿੰਦਾ ਵੀ ਹਾਂ ਧੀਏ ਇਹ ਫਰਾਕ ਤਾਂ ਮੇਰੀ ਬਣੀ ਆ, ਇਹ ਤਾਂ ਸਰਦਾਰ ਜਰਨੈਲ ਸਿੰਘ ਤੇ ਉਹਦੇ ਘਰ ਵਾਲੀ ਬਣਵਾ ਕੇ ਲੈ ਕੇ ਗਏ ਸੀ ਆਪਦੀ ਧੀ ਵਾਸਤੇ।
ਕਹਿੰਦਾ, ਤੇਰੇ ਕੋਲ ਇਹ ਫਰਾਕ ਕਿੱਥੋਂ ਆਈ? ਉਹ ਕਹਿੰਦੀ, ਬਸ ਕਿੱਥੋਂ ਵੀ ਆ ਗਈ, ਤੇ ਜਰਨੈਲ ਸਿੰਘ ਕਿੱਥੇ ਆ ਹੁਣ? ਉਹ ਕਹਿੰਦਾ ਵੀ ਮੈਨੂੰ ਬੜੇ ਦੁੱਖ ਨਾਲ ਤੈਨੂੰ ਇਹ ਗੱਲ ਦੱਸਣੀ ਪੈ ਰਹੀ ਹੈ ਪੁੱਤ, ਵੀ ਜਰਨੈਲ ਸਿੰਘ ਤੇ ਉਹਦਾ ਸਾਰਾ ਪਰਿਵਾਰ ਇੱਕ ਹਾਦਸੇ ਦੇ ਵਿੱਚ ਮਾਰੇ ਗਏ ਸੀਗੇ। ਹਰਿਆਣੇ ਵੱਲ ਉਹ ਵਿਆਹ ਗਏ ਸੀ ਤੇ ਉਹਨਾਂ ਦੀ ਮੌਤ ਹੋ ਗਈ ਸੀ। ਵੀ ਉਸ ਤੋਂ ਬਾਅਦ ਉਹਨਾਂ ਦਾ ਕੋਈ ਥਹੁ ਪਤਾ ਨਹੀਂ, ਕਿਉਂਕਿ ਉਹਨਾਂ ਦਾ ਕੋਈ ਹੋਰ ਹੈ ਨਹੀਂ ਸੀ, ਪਤੀ ਪਤਨੀ ਸੀ, ਉਹਨਾਂ ਦੇ ਦੋ ਬੱਚੇ ਸੀ, ਵੀ ਉਹ ਸਾਰੇ ਮਾਰੇ ਗਏ ਸੀ। ਤਾਂ ਉਹ ਕਹਿੰਦੀ ਵੀ ਤੁਹਾਨੂੰ ਪੱਕਾ ਪਤਾ ਵੀ ਸਾਰੇ ਮਾਰੇ ਗਏ ਸੀ? ਉਹ ਕਹਿੰਦਾ ਵੀ ਸਾਰੇ ਮਾਰੇ ਗਏ ਤਾਂ ਮਤਲਬ ਸਾਰੇ ਮਾਰੇ ਗਏ ਸੀ, ਵੀ ਮੈਨੂੰ ਬਾਹਲਾ ਨਹੀਂ ਪਤਾ, ਕਿਉਂਕਿ ਉਸ ਤੋਂ ਬਾਅਦ ਤਾਂ ਕੋਈ ਉਹਨਾਂ ਦਾ ਹੈ ਨਹੀਂ ਸੀ ਇੱਥੇ ਵੀ ਜਿਹਨੂੰ ਅਸੀਂ ਮਿਲ ਸਕਦੇ, ਪਰ ਖਬਰਾਂ 'ਚ ਇਹ ਗੱਲ ਸੁਣੀ ਸੀ ਵੀ ਦਿੱਲੀ ਦਾ ਇੱਕ ਪੰਜਾਬੀ ਪਰਿਵਾਰ ਹਰਿਆਣੇ ਵਿਆਹ 'ਚ ਗਿਆ, ਤੇ ਉਦੋਂ ਸਾਨੂੰ ਇਹ ਵੀ ਪਤਾ ਲੱਗਿਆ ਸੀ ਵੀ ਜਰਨੈਲ ਸਿੰਘ ਵਿਆਹ ਗਿਆ ਸੀ, ਤੇ ਅਸੀਂ ਅਖਬਾਰ ਦੇ ਵਿੱਚ ਖਬਰ ਵੀ ਸੁਣੀ ਸੀ। ਤਾਂ ਫਿਰ ਪ੍ਰੀਤੀ ਹੈ ਜਿਹੜੀ, ਉਹ ਕਹਿੰਦੀ, ਅੰਕਲ ਫਿਰ ਸਾਰੇ ਨਹੀਂ ਮਾਰੇ ਗਏ ਸੀ, ਫਿਰ ਮੈਂ ਬਚ ਗਈ ਸੀ, ਇਹ ਫਰਾਕ ਮੇਰੀ ਹੋਈ ਆ। ਉਹ ਕਹਿੰਦਾ ਵੀ ਅੱਛਾ ਧੀਏ, ਚਲੋ ਉਹਦੇ ਸਿਰ ਤੇ ਹੱਥ ਰੱਖਦਾ ਤੇ ਉਹਨੂੰ ਕਹਿੰਦਾ ਵੀ ਮੈਨੂੰ ਬੜਾ ਦੁੱਖ ਆ, ਤੇਰਾ ਪਿਓ ਤਾਂ ਇੱਕ ਵਧੀਆ ਬੰਦਾ ਸੀ, ਕਹਿੰਦਾ ਕਹਾਉਂਦਾ ਪਰਿਵਾਰ ਸੀ ਤੁਹਾਡਾ, ਤੇ ਫਿਰ ਜੇ ਤੇਰਾ ਪਿਓ ਮਾਰਿਆ ਗਿਆ, ਤੇਰੀ ਮਾਂ ਮਾਰੀ ਗਈ, ਤੇਰਾ ਭਰਾ, ਤੇ ਜੇ ਤੈਨੂੰ ਇਹ ਪਤਾ ਵੀ ਤੂੰ ਉਹਨਾਂ ਦੀ ਧੀ ਆ, ਤੇ ਫਿਰ ਤੂੰ ਅੱਜ ਕਿਵੇਂ? ਫਿਰ ਉਹ ਦੱਸਦੀ ਆ ਵੀ ਜਿਹੜੇ ਪਰਿਵਾਰ ਦੇ ਵਿੱਚ ਮੈਂ ਰਹਿਣੀ ਆ, ਵੀ ਮੈਂ ਇਕੱਲੀ ਹੀ ਆ, ਵੀ ਮੈਨੂੰ ਇਹ ਲੱਗਦਾ ਰਹਿੰਦਾ ਸੀ ਵੀ ਮੈਂ ਉਹਨਾਂ ਦੀ ਸਕੀ ਧੀ ਨਹੀਂ, ਭਾਵੇਂ ਕਿ ਉਹਨਾਂ ਨੇ ਮੈਨੂੰ ਪਾਲਣ ਪੋਸ਼ਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਪਰ ਇਹ ਗੱਲ ਮੈਨੂੰ ਅੰਦਰੇ ਅੰਦਰ ਤੰਗ ਕਰਦੀ ਸੀ ਤੇ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਨਹੀਂ, ਤੇ ਇਹ ਤਾਂ ਮੈਨੂੰ ਫਰਾਕ ਕੁਦਰਤੀ ਮਿਲ ਗਈ, ਤੇ ਵੀ ਇਹ ਫਰਾਕ ਮੇਰੇ ਉਦਣ ਹੀ ਪਾਈ ਹੋਊਗੀ, ਵੀ ਇਹ ਫਰਾਕ ਤੇ ਜਦੋਂ ਤੁਹਾਡਾ ਟੈਗ ਲੱਗਿਆ ਦੇਖਿਆ, ਮੈਂ ਤਾਂ ਇਹੀ ਜਾਣਨਾ ਚਾਹੁੰਦੀ ਸੀ ਵੀ ਮੈਂ ਧੀ ਕਿਹਦੀ ਆ, ਕਿਉਂਕਿ ਮੈਨੂੰ ਲੱਗਦਾ ਸੀ ਵੀ ਮੈਂ ਉਹਨਾਂ ਦੀ ਸਕੀ ਧੀ ਨਹੀਂ। ਉਹ ਕਹਿੰਦਾ ਵੀ ਦੇਖ ਧੀਏ, ਤੇਰੇ ਮਾਂ ਪਿਓ ਇਸ ਦੁਨੀਆ ਤੋਂ ਚਲੇ ਗਏ ਤੇ ਤੈਨੂੰ ਉਸ ਪਰਿਵਾਰ ਨੇ ਉਸ ਸਮੇਂ ਸਹਾਰਾ ਦਿੱਤਾ ਜਿੱਥੇ ਸ਼ਾਇਦ ਤੈਨੂੰ ਕੋਈ ਨਾ ਪਛਾਣਦਾ, ਕੋਈ ਤੇਰੀ ਸਾਂਭ ਸੰਭਾਲ ਨਾ ਕਰਦਾ, ਤੇ ਜੇ ਅੱਜ ਤੂੰ ਇੰਨੇ ਵੱਡੇ ਅਹੁਦੇ ਤੇ ਨੌਕਰੀ ਕਰ ਰਹੀ ਹੈ ਤਾਂ ਉਸੇ ਮਾਂ ਪਿਓ ਦੀ ਬਦੌਲਤ। ਜੇ ਉਹਨਾਂ ਨੇ ਤੈਨੂੰ ਨਹੀਂ ਦੱਸਿਆ ਤਾਂ ਇਹਦੇ ਪਿੱਛੇ ਉਹਨਾਂ ਦਾ ਕੋਈ ਡਰ ਹੋਊਗਾ, ਸ਼ਾਇਦ ਉਹ ਤੈਨੂੰ ਖੋਣ ਤੋਂ ਡਰਦੇ ਹੋਣਗੇ, ਕਿਉਂਕਿ ਜਦੋਂ ਤੂੰ ਦੱਸਦੀ ਆ ਵੀ ਉਹਨਾਂ ਦੇ ਕੋਈ ਹੋਰ ਔਲਾਦ ਨਹੀਂ, ਹੋ ਸਕਦਾ ਉਹ ਬੇ ਔਲਾਦ ਹੋਣ, ਵੀ ਤੈਨੂੰ ਐ ਸ਼ੱਕ ਨਹੀਂ ਕਰਨਾ ਚਾਹੀਦਾ ਸੀ, ਤੈਨੂੰ ਇਹ ਭਾਣਾ ਮੰਨਣਾ ਚਾਹੀਦਾ ਸੀ। ਉਹ ਕਹਿੰਦੀ ਵੀ ਦੇਖੋ ਅੰਕਲ, ਭਾਣਾ ਤਾਂ ਹੁਣ ਮੈਂ ਮੰਨ ਹੀ ਲਿਆ ਤੇ ਮੈਨੂੰ ਕੋਈ ਇਤਰਾਜ਼ ਵੀ ਨਹੀਂ, ਪਰ ਬਸ ਮੇਰੇ 'ਚ ਉਤਸੁਕਤਾ ਸੀ ਇਹ ਜਾਣਨ ਦੀ ਵੀ ਮੈਂ ਕੌਣ ਆ, ਮੇਰੇ ਮਾਂ ਪਿਓ ਕੌਣ ਸੀ ਤੇ ਉਹ ਹਾਦਸੇ ਦਾ ਕੀ ਸੰਬੰਧ ਆ ਜਿਹੜਾ ਮੈਨੂੰ ਵਾਰ-ਵਾਰ ਸੁਪਨੇ 'ਚ ਡਰਾਉਂਦਾ। ਉਹ ਕਹਿੰਦਾ ਵੀ ਠੀਕ ਆ, ਫਿਰ ਹੁਣ ਤੂੰ ਆਪਣੇ ਮਾਂ ਪਿਓ ਨੂੰ ਸੱਚ ਹੀ ਦੱਸੀਂ ਜਾ ਕੇ। ਉਹ ਕਹਿੰਦੀ ਹਾਂ, ਮੈਂ ਆਪਣੇ ਮਾਂ ਪਿਓ ਤੋਂ ਚੋਰੀਓਂ ਆਈ ਸੀ, ਪਰ ਅੱਜ ਜਾ ਕੇ ਮੈਂ ਉਹਨਾਂ ਨੂੰ ਮਿਲਦੀ ਆ। ਚਲ ਫਿਰ ਉਹ ਨਾ ਉਸ ਟੇਲਰ ਨੂੰ ਮਿਲ ਕੇ ਜਾਂਦੀ ਆ ਤੇ ਰਾਹ 'ਚ ਆਉਂਦੇ ਹੋਏ ਗੁਰਪ੍ਰੀਤ ਉਹਨੂੰ ਕਹਿੰਦਾ ਵੀ ਦੇਖ ਪ੍ਰੀਤੀ, ਭਾਵੇਂ ਕਿ ਮੰਮੀ ਡੈਡੀ ਨੇ ਤੈਨੂੰ ਝੂਠ ਬੋਲਿਆ, ਪਰ ਤੇਰੀ ਪਰਵਰਿਸ਼ 'ਚ ਕੋਈ ਕਮੀ ਨਹੀਂ ਛੱਡੀ। ਅੱਜ ਤੂੰ ਜਾ ਕੇ ਜਦੋਂ ਉਹਨਾਂ ਨਾਲ ਗੱਲ ਕਰੇਂਗੀ ਨਾ, ਤਾਂ ਤੂੰ ਉਹਨਾਂ ਨਾਲ ਕੋਈ ਸ਼ਿਕਾਇਤ ਜਾਂ ਸ਼ਿਕਵਾ ਨਹੀਂ ਕਰਨਾ। ਗੱਲਾਂ ਕਰਦੇ ਕਰਦੇ ਉਹ ਘਰ ਪਹੁੰਚ ਜਾਂਦੇ ਆ ਤੇ ਸੌਦਾਗਰ ਤੇ ਉਹਦੇ ਘਰ ਵਾਲੀ ਦੇਖਦੇ ਆ ਵੀ ਪਰਸੋਂ ਤਾਂ ਆ ਕੇ ਗਏ, ਅੱਜ ਫੇਰ ਆ ਗਏ। ਉਹਨਾਂ ਨੂੰ ਵੈਸੇ ਕੋਈ ਐਂ ਨਹੀਂ ਹੁੰਦਾ ਵੀ ਕਿਉਂ ਆਏ ਆ, ਪਰ ਉਹਨਾਂ ਨੂੰ ਡਰ ਹੁੰਦਾ।
ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ ਵੀ ਇਹ ਡਰ ਬਣਿਆ ਹੋਇਆ ਸੀ ਵੀ ਪ੍ਰੀਤੀ ਇਸ ਗੱਲ ਬਾਰੇ ਜਾਣਨ ਲਈ ਉਤਸੁਕ ਰਹਿੰਦੀ ਆ, ਵੀ ਜੇ ਕਿਤੇ ਇਹਨੂੰ ਪਤਾ ਲੱਗ ਗਿਆ ਕਿਤੇ ਇਹ ਸਾਨੂੰ ਨਫ਼ਰਤ ਨਾ ਕਰਨ ਲੱਗ ਜੇ। ਚਲ ਆਪਣੇ ਧੀ ਜਵਾਈ ਨੂੰ ਦੇਖ ਕੇ ਦੋਨੋਂ ਜੀ ਭੱਜ ਕੇ ਉਹਨਾਂ ਕੋਲ ਆਉਂਦੇ ਆ ਤੇ ਪ੍ਰੀਤੀ ਹੈ ਨਾ ਜਿਹੜੀ ਆਪਣੇ ਮਾਂ ਤੇ ਪਿਓ ਦੇ ਗਲ ਲੱਗ ਕੇ ਬਹੁਤ ਰੋਂਦੀ ਆ। ਤੇ ਉਹ ਕਹਿੰਦੇ ਵੀ ਕਮਲੀਏ ਤੂੰ ਰੋਨੀ ਕਿਉਂ ਆ, ਵੀ ਅੱਗੇ ਤਾਂ ਤੂੰ ਸਹੁਰੇ ਜਾਂਦੀ ਰੋਂਦੀ, ਅੱਜ ਤੂੰ ਸਹੁਰਿਆਂ ਤੋਂ ਆ ਕੇ ਰੋਨੀ ਆ, ਦੱਸ ਜੇ ਤੇਰੇ ਦਿਲ 'ਚ ਕੋਈ ਗੱਲ ਆ ਤਾਂ ਤੂੰ ਸਾਡੇ ਨਾਲ ਕਰ। ਤੇ ਫਿਰ ਨਾ ਉਹ ਉੱਥੇ ਹੀ ਉਹ ਫਰਾਕ ਕੱਢਦੀ ਆ ਥੈਲੇ ਦੇ ਵਿੱਚੋਂ ਤੇ ਉਹਨਾਂ ਮੂਹਰੇ ਕਰ ਦਿੰਦੀ ਆ ਤੇ ਆਪਦੀ ਮਾਂ ਨੂੰ ਕਹਿੰਦੀ ਆ ਵੀ ਮਾਂ, ਇਸ ਫਰਾਕ ਦਾ ਇੰਨਾ ਵੱਡਾ ਸੱਚ ਤੂੰ ਮੇਰੇ ਤੋਂ ਲੁਕੋਇਆ, ਜਿਹੜੀ ਗੱਲ ਮੈਂ ਤੁਹਾਨੂੰ ਬਾਰ-ਬਾਰ ਪੁੱਛਦੀ ਰਹੀ ਤੁਸੀਂ ਉਹੀ ਗੱਲ ਮੇਰੇ ਤੋਂ ਲੁਕੋਈ, ਵੀ ਜਦੋਂ ਮੈਂ ਤੁਹਾਨੂੰ ਇਹ ਕਹਿ ਤਾ ਸੀ ਕਿ ਤੁਸੀਂ ਮੈਨੂੰ ਸੱਚ ਦੱਸ ਦਿਓ ਤਾਂ ਤੁਸੀਂ ਮੈਨੂੰ ਸੱਚ ਕਿਉਂ ਨਹੀਂ ਦੱਸਿਆ? ਤਾਂ ਫਿਰ ਉਹ ਕਹਿੰਦੇ ਵੀ ਅਸੀਂ ਸਿਰਫ ਤੈਨੂੰ ਇਸ ਕਰਕੇ ਸੱਚ ਨਹੀਂ ਦੱਸਿਆ ਕਿ ਸਾਨੂੰ ਡਰ ਸੀ ਵੀ ਕਿਤੇ ਤੂੰ ਸਾਡੇ ਤੋਂ ਦੂਰ ਨਾ ਹੋ ਜਾਈਂ। ਫਿਰ ਉਹ ਕਹਿੰਦੇ ਵੀ ਦੇਖ ਤੈਨੂੰ ਜੇ ਇੰਨੀ ਗੱਲ ਪਤਾ ਲੱਗੀ ਆ ਤਾਂ ਅੱਧੀ ਸੱਚਾਈ ਆ ਉਹ, ਵੀ ਪੂਰੀ ਸੱਚਾਈ ਇਹ ਆ ਪੁੱਤ ਵੀ ਤੇਰੇ ਮਾਂ-ਬਾਪ ਤੇ ਭਰਾ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਤੇ ਤੂੰ ਇਕੱਲੀ ਰੋਂਦੀ ਰਹਿ ਗਈ ਸੀ, ਸਾਡੇ ਔਲਾਦ ਨਹੀਂ ਸੀ। ਜਦੋਂ ਮੈਂ ਤੈਨੂੰ ਪਹਿਲੀ ਵਾਰ ਚੁੱਕ ਕੇ ਘਰ ਲਿਆਇਆ ਤਾਂ ਤੇਰੀ ਮਾਂ ਨੇ ਤੈਨੂੰ ਚੱਕਿਆ, ਇਹਨੂੰ ਸਕੂਨ ਮਿਲਿਆ, ਤੂੰ ਵੀ ਚੁੱਪ ਕਰ ਗਈ। ਤੇ ਜਦੋਂ ਇਹ ਗੱਲ ਪਤਾ ਲੱਗੀ ਵੀ ਤੇਰੇ ਮਾਂ-ਪਿਓ ਮਾਰੇ ਗਏ ਤੇ ਸਾਨੂੰ ਇਹ ਲੱਗਿਆ ਵੀ ਤੈਨੂੰ ਮਾਂ-ਪਿਓ ਦੀ ਲੋੜ ਆ ਤੇ ਸਾਡੇ ਔਲਾਦ ਨਹੀਂ, ਅਸੀਂ ਪੂਰੀ ਕਾਨੂੰਨੀ ਕਾਰਵਾਈ ਕਰਕੇ ਤੈਨੂੰ ਗੋਦ ਲਿਆ। ਪਰ ਹਾਂ ਤੇਰੇ ਤੋਂ ਇਹ ਗੱਲ ਲੁਕੋਈ ਆ ਵੀ ਤੂੰ ਸਾਡੀ ਗੋਦ ਲਈ ਧੀ ਆ, ਕਿਉਂਕਿ ਸਾਨੂੰ ਇਹ ਸੀ ਵੀ ਤੂੰ ਸਾਡੇ ਤੋਂ ਦੂਰ ਨਾ ਹੋਵੇਂ। ਹੋਰ ਪੁੱਤ ਸਾਨੂੰ ਕੋਈ ਸਵਾਰਥ ਨਹੀਂ ਸੀ, ਸਾਡੇ ਦਿਲ 'ਚ ਕੋਈ ਬੇਈਮਾਨੀ ਨਹੀਂ ਸੀ। ਤਾਂ ਪ੍ਰੀਤੀ ਕਹਿੰਦੀ ਬਸ ਮੈਂ ਇਹੀ ਸੱਚ ਹੀ ਜਾਣਨਾ ਚਾਹੁੰਦੀ ਸੀ ਤੇ ਤੁਹਾਡਾ ਤਾਂ ਮੈਂ ਜਿੰਨਾ ਵੀ ਧੰਨਵਾਦ ਕਰਾਂ ਓਨਾ ਹੀ ਘੱਟ ਆ, ਕਿਉਂਕਿ ਤੁਸੀਂ ਬੇਗਾਨੇ ਹੋਣ ਦੇ ਬਾਵਜੂਦ ਵੀ ਮੈਨੂੰ ਇੰਨਾ ਪਿਆਰ ਦਿੱਤਾ ਤੇ ਮੈਨੂੰ ਉਸ ਅਹੁਦੇ 'ਤੇ ਪਹੁੰਚਾਇਆ, ਸ਼ਾਇਦ ਜਿੱਥੇ ਮੇਰੇ ਸਕੇ ਮਾਂ-ਬਾਪ ਵੀ ਨਾ ਪਹੁੰਚਾ ਸਕਦੇ। ਫਿਰ ਉਹਨਾਂ ਨੂੰ ਕਹਿੰਦੀ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਡੇ 'ਤੇ ਸ਼ੱਕ ਕੀਤਾ, ਪਰ ਅੱਜ ਮੇਰੇ ਮਨ ਦੇ ਵਿੱਚ ਜੋ ਹੁਣ ਤੱਕ ਡਰ ਬੈਠਿਆ ਹੋਇਆ ਸੀ, ਜੋ ਹਾਦਸਾ ਮੈਨੂੰ ਡਰਾਉਂਦਾ ਸੀ, ਉਹਦੀ ਸੱਚਾਈ ਮੈਨੂੰ ਪਤਾ ਲੱਗ ਗਈ ਤੇ ਮੈਨੂੰ ਤੁਹਾਡੇ ਨਾਲ ਕੋਈ ਵੀ ਸ਼ਿਕਵਾ ਨਹੀਂ ਹੈਗਾ। ਤੇ ਉਹਦੇ ਮਾਂ-ਬਾਪ ਦੇ ਵੀ ਦਿਲ ਤੇ ਦਿਮਾਗ ਤੋਂ ਸ਼ਾਇਦ ਬਹੁਤ ਵੱਡਾ ਬੋਝ ਉਤਰ ਜਾਂਦਾ, ਉਹ ਬੋਝ ਤੇ ਉਹ ਡਰ ਜਿਹਦਾ ਉਹਨਾਂ ਨੂੰ ਇਹੀ ਡਰ ਸੀ ਕਿ ਸ਼ਾਇਦ ਸਾਡੀ ਧੀ ਸਾਡੇ ਤੋਂ ਦੂਰ ਨਾ ਹੋ ਜੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।